Patran ਦੀ ਟਰੱਕ ਯੂਨੀਅਨ ਦੇ ਨਜ਼ਦੀਕ ਇੱਕ ਥਾਰ ਗੱਡੀ ਜਿਹੜੀ ਸੰਗਰੂਰ ਸਾਈਡ ਤੋਂ ਆ ਰਹੀ थी, उसकी रफ्तार तेज़ थी। ਉਹਨੇ ਖੋਖਾ ਥਾ ਇੱਕ, ਜਿੱਥੇ ਹੀ ਕੁਝ ਲੋਕ ਖੜੇ ਥੇ, ਕੋਈ ਚਾਹ ਪੀ ਰਿਹਾ ਹੋਣਾ। ਥਾਰ ਗੱਡੀ ਨੇ ਸਿੱਧੇ ਖੋਖੇ ਦੇ ਵਿੱਚ ਉਹ ਟੱਕਰ ਮਾਰੀ ਹੈ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜਿਸ ਨੂੰ Samana ਹਸਪਤਾਲ ਲਿਆਇਆ ਗਿਆ, ਜਿੱਥੇ ਡਾਕਟਰਾਂ ਨੇ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ, ਜਿਸ ਦਾ ਨਾਮ ਤਰਸੇਮ ਦੱਸਿਆ ਗਿਆ। ਇਸ ਦੇ ਇਲਾਵਾ ਉੱਥੇ ਜਿਹੜੇ ਹੋਰ ਲੋਕ ਵੀ ਖੜੇ ਤੇ ਰਾਹਗੀਰ, ਉਹ ਵੀ ਫੱਟੜ ਹੋਏ ਹੈ, ਜਿਹੜੇ ਕਿ Patran ਕੇ ਹਸਪਤਾਲ 'ਚ ਦਾਖਲ ਹੈ। ਲੇਕਿਨ ਲੋਕਾਂ ਨੇ ਮੰਗ ਕੀ ਹੈ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਸ ਤਰ੍ਹਾਂ ਕੇ ਪ੍ਰਬੰਧ ਹੈ, ਪਹਿਲੇ Patran ਹਸਪਤਾਲ ਲੈ ਕੇ ਜਾਓ, ਫਿਰ ਸਮਾਣੇ ਆਓ, ਫਿਰ ਇੱਥੋਂ ਪਟਿਆਲੇ ਰੈਫਰ ਕੀਤਾ ਜਾਂਦਾ ਹੈ। ਇਸ ਦੇ ਲਈ ਸਿਹਤ ਵਿਭਾਗ ਨੂੰ ਕੁਝ ਕਰਨਾ ਚਾਹੀਦਾ ਹੈ। Patran ਸਰਕਾਰੀ ਹਸਪਤਾਲ ਵਿੱਚ ਕੋਈ ਵੀ ਪ੍ਰਬੰਧ ਨਾ ਹੋਣ ਕਰਕੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਡਾ?
ਮੇਰਾ ਨਾਮ ਰਜਿੰਦਰ ਕੁਮਾਰ। Patran ਹੋਇਆ ਵੀਰੇ, ਟਰੱਕ ਯੂਨੀਅਨ ਲਵੇ। ਮੈਂ ਮੌਕੇ ਤੇ ਨਹੀਂ ਹੈਗਾ।
ਜਿਸ ਟਾਈਮ ਤੁਸੀਂ ਪਹੁੰਚੇ, ਮੰਨ ਲਓ ਇੱਕ ਆਸਤੇ ਜਾ ਰਹੇ ਸੀ, ਪੈਦਲ ਗਏ ਥੇ, ਕਿਸ ਤਰ੍ਹਾਂ ਗਏ ਸੀ?
ਇਹ ਪੈਦਲ ਖੜੇ ਸੀ, ਖੋਖੇ ਚਾਹ ਪੀਣ ਲੱਗ ਰਹੇ ਸੀ।
ਅੱਛਾ।
ਪਿੱਛੋਂ ਗੱਡੀ ਗੁੱਡੀ ਆ ਕੇ ਕਹਿੰਦੇ ਮਾਰੀ ਹੈ।
ਅੱਛਾ, ਔਰ ਬੰਦੇ ਫੱਟੜ ਹੋਏ ਆ ਇਹਨਾਂ ਦੇ ਨਾਲ?
ਪੰਜ ਛੇ ਬੰਦੇ।
ਮੇਰਾ ਜਸਵਿੰਦਰ ਕੁਮਾਰ ਹੈ ਜੀ। Patran ਹੋਈ ਟਰੱਕ ਯੂਨੀਅਨ ਦੇ ਬਾਹਰਲੀ ਸਾਈਡ ਜੀ।
ਹਾਦਸਾ ਨਾਲ ਹੋਇਆ, ਪਤਾ ਲੱਗਿਆ ਕੁਛ?
ਇਹ ਥਾਰ ਸੀਗੀ ਜੀ, ਅਨਕੰਟਰੋਲ ਜੀ, ਅੰਡਰ ਏਜ ਲੜਕਾ ਸੀਗਾ ਜੀ।
ਹੂੰ ਹੂੰ
ਠੀਕ ਹੈ ਜੀ। ਹੁਣ ਜਿਹੜੇ ਹਿਸਾਬ ਨਾਲ ਕਾਨੂੰਨ ਪਾਸ ਕਰੇ ਨੇ ਵੀ ਦੇਖਣਾ ਸਰਕਾਰ ਇਹਦੇ ਹਿਸਾਬ ਨਾਲ ਇਹਨਾਂ ਦਾ ਸਖਤ ਕਾਰਵਾਈ ਕਰਦੀ ਹੈ ਜਾਂ ਸਿਰਫ ਗੱਲਾਂ ਹੀ ਨੇ ਪੰਜਾਬ ਸਰਕਾਰ ਦੀਆਂ। ਉੱਥੇ ਕਮ ਸੇ ਕਮ ਜੀ ਪੰਜ ਬੰਦੇ ਦਾ ਮੈਂ ਖੁਦ ਦੇਖ ਕੇ ਆਇਆ ਜੀ, ਇੱਕ ਪਟਿਆਲੇ ਭੇਜੇ, ਦੋ ਬੰਦੇ ਵਿਚਾਰੇ ਰੇਹੜੀ ਲਾਉਂਦੇ ਨੇ ਗੋਲ ਗੱਪੇ ਵਾਲਾ, ਉਹਨਾਂ ਨੂੰ ਵੀ ਦਰ ਰਿਹਾ ਉਹਨਾਂ ਨੇ ਜੀ। ਮੈਂ ਤਾਂ ਆਪ ਇਹ ਜਨਤਾ ਨੂੰ ਵੀ ਜੀ, ਲੋਕਾਂ ਨੂੰ ਵੀ ਇਹੀ ਗੱਲ ਕਰਦਾ ਵੀ ਮੰਦਰ ਮਸਜਿਦ ਨਾਲੋਂ ਤਾਂ ਵਧੀਆ ਇੱਕ ਹਸਪਤਾਲ ਬਣਾ ਲਓ। ਠੀਕ ਹੈ, ਲੋਕ ਬਚਣਗੇ ਤਾਂ ਮੰਦਰ ਬਚਣਗੇ, ਜੇ ਮੰਦਰ ਹੋਣਗੇ ਲੋਕਾਂ ਨੇ ਕਿਸੇ ਨੇ ਨਹੀਂ ਪੁੱਜਣਾ ਉਹਨਾਂ ਨੂੰ ਜੀ। ਠੀਕ ਹੈ, ਮੰਦਰ ਖਾਲੀ ਹੋ ਰਹਿ ਜਾਣਗੇ। ਹੁਣ ਦੇਖੋ ਹਰ ਇੱਕ ਘਰ ਦੇ ਅੰਦਰ ਉਹੀ ਭਗਵਾਨ ਹੈ, ਠੀਕ ਹੈ, ਉਹੀ ਮੂਰਤੀ ਹੈ। ਵੀ ਕਮ ਸੇ ਕਮ ਹਸਪਤਾਲ ਹੋਣਾ ਚਾਹੀਦਾ, ਜਿਹੜਾ ਅਸੀਂ ਤੀਹ ਕਿਲੋਮੀਟਰ ਚਾਲੀ ਕਿਲੋਮੀਟਰ ਉਰੇ ਚੱਲ ਕੇ ਆਏ ਹਾਂ, ਕਮ ਸੇ ਕਮ ਉਹੀ ਘੰਟਾ ਅੱਧਾ ਘੰਟਾ ਉੱਥੇ ਉਹਨਾਂ ਨੂੰ ਵਧੀਆ ਟਰੀਟਮੈਂਟ ਮਿਲਦਾ ਤਾਂ ਸ਼ਾਇਦ ਅਜੇ ਅੰਡਰ ਕੰਟਰੋਲ ਹੋਣੀ ਸੀ Patran ਜੀ ਸਰ ਉਹੀ ਗੱਲ ਹੈ ਜੀ, ਦੋ ਦਵਾਈਆਂ ਰੱਖਣ ਦਾ ਕੋਈ ਡਾਕਟਰ ਨਹੀਂ ਬਣਦਾ ਜੀ, ਕੰਧਾਂ ਕੱਢਣ ਦਾ ਹਸਪਤਾਲ ਨਹੀਂ ਬਣਦੇ ਹੁੰਦੇ।
ਉੱਥੇ ਕੀ ਹਾਲਾਤ ਹੈ Patran ਹਸਪਤਾਲ ਸਰਕਾਰੀ ਦੇ?
ਠੀਕ ਹੈ ਜੀ, ਸਾਡੇ ਲਈ ਆਪਦੀ ਬਿਲਡਿੰਗ ਪਈ ਹੈ ਜੀ, ਦੋ ਦਵਾਈਆਂ ਰੱਖਣ ਦਾ ਹਸਪ- ਮੈਂ ਡਾਕਟਰ ਥੋੜ੍ਹੀ ਬਣ ਜਾਊਗਾ।
ਮੇਰਾ ਨਾਮ ਮੋਹਣੀ ਐਂਬੂਲੈਂਸ, ਅਸੀਂ ਰੋਇਲ ਕਲੱਬ ਵਾਲੀ Patran ਜੀ।
ਹਾਂ।
ਐਕਸੀਡੈਂਟ ਸੰਗਰੂਰ ਰੋਡ ਤੇ ਦੱਸਦੇ ਨੇ ਸਰ ਵੀ ਸੰਗਰੂਰ ਰੋਡ ਤੇ ਕੋਈ ਨਾ ਕਾਫੀ ਜਣ ਨੂੰ ਫੱਟੜ ਕਰਕੇ ਚਲਾ ਗਿਆ ਜੀ। ਇਹ ਸਾਨੂੰ ਖਬਰ ਮਿਲੀ, ਸਰਕਾਰੀ 'ਚ ਪਹੁੰਚੇ ਸੀ।
ਇਹ ਬੰਦੇ ਦਾ ਨਾਮ ਨੂੰ ਪਤਾ ਲੱਗਿਆ ਕਿੱਥੇ?
ਨਹੀਂ, ਨਾਮ ਨਹੀਂ ਹਲੇ ਪਤਾ ਜੀ, ਹਲੇ ਤਾਂ ਫਿਲਹਾਲ ਅਸੀਂ ਚੱਕ ਹੀ ਲੈ ਕੇ ਆਏ ਇਹਨਾਂ ਨੂੰ।
ਇਹ ਇਹਦਾ ਬੇਟਾ?
ਹਾਂ, ਇਹਦਾ ਬੇਟਾ ਸੀ ਇਹ ਜੀ। ਹਲੇ ਕੁਝ ਨਹੀਂ ਪਤਾ ਲੱਗਿਆ ਸਾਨੂੰ ਇਹਨਾਂ ਬਾਰੇ।
ਅੱਛਾ ਹੈ ਕੀ ਕੰਡੀਸ਼ਨ ਹੈ ਬੰਦੇ ਦੇ ਦੱਸਣ ਜਾ ਰਹਾ ਹੈ?
ये तरसेम लाल एक बॉडी आई है, आरएससी का केस है, ब्रॉट डेड के लेके आए हैं हमारे पास। तो ये कहीं Patran accident हुआ है इनका, तो Patran से अभी ये लेके आ रहे थे यहाँ पे, वहाँ पे तो इन्होंने लिखा हुआ है कि refer to R H Patiala, पर ये यहाँ पे लेके आए थे, इनको लग रहा था कि यहाँ ठीक नहीं है इसकी, यहाँ पे हमने चेक किया तो ब्रॉट डेड है।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।